ਮਹਾਰਾਜ ਕਹਿੰਦੇ ਗੱਲ ਸੁਣ ਛੱਜੂ ਇਹ ਬੋਲ ਤੇਰੇ ਇਸਤਰੀ ਜਾਤ ਦੀ ਤੋਹੀਨ ਨੇ ਇਸਤਰੀ ਏਡੀ ਬੁਰੀ ਐ ਤੇ ਵੈਗਰੂ ਨੂੰ ਬਣਾਉਣਾ ਹੀ ਨਹੀਂ ਸੀ ਚਾਹੀਦਾ ਕਿਉਂ ਦੁਨੀਆ ਇਸਤਰੀ ਦੇ ਰਾਹੀਂ ਪੈਦਾ ਕਰਦਾ ਕੋਈ ਹੋਰ ਰਸਤਾ ਕੱਢ ਲੈਂਦਾ ਜੇ ਇਸਤਰੀ ਨਰਕ ਦਾ ਦਵਾਰ ਹੈ ਤੇ ਇਹਦਾ ਦੋਸ਼ੀ ਤੇ ਤੂੰ ਰੱਬ ਨੂੰ ਬਣਾ ਦਿੱਤਾ ਹੈ ਜਿਨੇ ਇਸਤਰੀ ਨੂੰ ਪੈਦਾ ਕੀਤਾ ਹੈ ਇਸਤਰੀ ਦੇ ਨਾਲ ਹੀ ਦੁਨੀਆ ਦਾ ਆਗਾਜ਼ ਹੈ ਸਿੱਖੀ ਦਾ ਸਿਧਾਂਤ ਹੈ ਸੋਖਿਓ ਮੰਦਾ ਆਖੀਐ ਜਿਤ ਜਮੈ ਰਾਜਾ ਨਾ ਤੇ ਕਹਿੰਦੇ ਕਾਮ ਵਾਸ਼ਨਾ ਦੀ ਗੱਲ ਕਰਦਾ ਹੈ ਇਸਤਰੀ ਦੇ ਮੱਥੇ ਲਾਇਆ ਨਰਕ ਜਾਈਦਾ ਹੈ ਤੇ ਫਿਰ ਇਹ ਦੱਸ ਵੀ ਮਾਂ ਆਪਣੀ ਦੇ ਮੱਥੇ ਤੇ ਲੱਗਦਾ ਹੀ ਹੈ ਪੈਣ ਦੇ ਵੀ ਮੱਥੇ ਲੱਗਦਾ ਹੋਵੇਗਾ ਉਦੋਂ ਕਾਮਵਾਸ਼ਨਾ ਨਹੀਂ ਜਾਗਦੀ ਕਿਉਂ ਕਿਉਂਕਿ ਉਦੋਂ ਫੁਰਨਾ ਮੇਲਾ ਨਹੀਂ ਹੈ ਕਹਿੰਦੇ ਬਸ ਇਦਾਂ ਦੀ ਭਾਵਨਾ ਬਣਾ ਲੈ ਘਰ ਵਾਲੀ ਨਾਲ ਪ੍ਰੇਮ ਪੂਰਾ ਚਾਹੀਦਾ ਹੈ ਬਗਾਨੀ ਔਰਤ ਜਵਾਨ ਮਿਲੇ ਤੇ ਭੈਣ ਸਮਝ ਲੈ ਵੱਡੀ ਮਿਲੇ ਤੇ ਮਾਂ ਸਮਝ ਲੈ ਛੋਟੀ ਮਿਲੇ ਤੇ ਧੀ ਸਮਝ ਲੈ ਲੱਜਾ ਵਾਂਗ ਤੇ ਉਹ ਹੋਵੇ ਜਿਹੜੇ ਪਰ ਇਸਤਰੀ ਦਾ ਸੰਗ ਕਰਨ ਜਾਂ ਕੋਈ ਇਸਤਰੀ ਪਰ ਮਰਦ ਦਾ ਸੰਗ ਕਰੇ